ਵੇਖੋ ਜੀ, ਪਿੰਡ Miyapur ਦੇ ਅਸੀਂ ਵਸਨੀਕ ਆ ਤੇ ਜਿਹੜੀ ਜਿਮਨੀ ਚੋਣ ਹੋ ਰਹੀ ਆ, ਉਹਦੇ ਵਿੱਚ ਵੇਖੋ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਜਿਹੜੀ ਆ, ਸ਼੍ਰੋਮਣੀ ਕ- ਅਕਾਲੀ ਦਲ ਵੱਲੋਂ ਜੋ ਕੈਂਡੀਡੇਟ ਉਹਨਾਂ ਨੇ ਨਵਾਜਿਆ ਵਾ। ਆਪਾਂ ਪਹਿਲਾਂ ਬੀਬੀ ਰੰਧਾਵਾ ਦੀ ਗੱਲ ਕਰ ਲਈਏ। ਬੀਬੀ ਰੰਧਾਵਾ ਜਿਹੜੀ ਆ, ਉਹ ਬੜੇ ਚੰਗੇ ਕਿਰਦਾਰ ਦੀ ਮਤਲਬ ਮਾਲਕ ਆ। ਉਸਨੇ ਮਤਲਬ ਰਿਟਾਇਰਡ ਪ੍ਰਿੰਸੀਪਲ ਆ, ਲੋਕਾਂ ਦੇ ਬੱਚਿਆਂ ਨੂੰ ਆਪਣੇ ਕੋਲੋਂ ਖਰਚ ਦੇ ਕੇ ਉਹ ਪੜ੍ਹਾਉਂਦੇ ਰਹੇ ਆ। ਧਰਮੀ ਫੌਜੀ ਦੀ ਉਹ ਮਤਲਬ ਪਤਨੀ ਆ ਤੇ ਉਹਨਾਂ ਦੇ ਨਾਲ ਵੀ ਵੇਖੋ ਬੜੇ ਧੱਕੇ ਹੋਏ ਪਹਿਲਾਂ, ਬੜਾ ਤਸ਼ੱਦਦ ਉਹਨਾਂ ਦੇ ਨਾਲ ਵੀ ਹੋਇਆ। ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਧਰਮੀ ਫੌਜੀ ਜਿਹੜੇ ਆ, ਉਹਨਾਂ ਦੇ ਨਾਲ ਵੀ ਕਿੰਨਾ ਉਦੋਂ ਸਰਕਾਰ ਨੇ ਧੱਕਾ ਕੀਤਾ ਸੀ, ਠੀਕ ਹੈ ਜੀ। ਤੇ ਉਹਨਾਂ ਦਾ ਚੰਗਾ ਕਿਰਦਾਰ ਵੇਖ ਕੇ ਤੇ ਇੱਥੇ ਜਿਹੜਾ ਇੱਕ ਆਜ਼ਾਦ ਗਰੁੱਪ ਬਣਿਆ ਸੀ ਨਾ, ਆਜ਼ਾਦ ਗਰੁੱਪ ਨੇ ਉਹ ਚੰਗਾ ਕਿਰਦਾਰ ਵੇਖ ਕੇ ਤੇ ਉਹ ਮਤਲਬ ਉਹਨਾਂ ਨੂੰ ਆਪਣਾ ਮੁਖੀ ਬਣਾਇਆ ਸੀਗਾ। ਉਹ ਜਿਹੜਾ ਆਜ਼ਾਦ ਗਰੁੱਪ ਸੀ, ਉਹ ਆਜ਼ਾਦ ਗਰੁੱਪ ਜਿਹੜਾ ਅਕਾਲੀ ਦਲ ਦੇ ਵਿੱਚ ਜਦੋਂ ਮਰਜ ਹੋਇਆ ਨਾ, ਤੇ ਉਹ ਮਤਲਬ ਸਾਰੇ ਇਲਾਕੇ ਨੇ ਵੇਖਿਆ ਕਿ ਚੰਗੇ ਕਿਰਦਾਰ ਦਾ ਜਿਹੜਾ ਵਾ ਉਹ ਸਾਨੂੰ ਕੈਂਡੀਡੇਟ ਜਿਹੜਾ ਵਾ ਉਹ ਕਿਹੜਾ ਮਤਲਬ ਮਿਲ ਸਕਦਾ। ਤੇ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਮਤਲਬ ਵੇਖਿਆ ਕਿ ਇਹ ਚੰਗੇ ਇੱਕ ਸੁਭਾਅ ਦੇ, ਮਤਲਬ ਚੰਗੇ ਕਿਰਦਾਰ ਦੇ ਇਨਸਾਨ ਨੇ, ਤੇ ਉਹਨਾਂ ਨੇ ਇਹਨਾਂ ਨੂੰ ਬੀਬੀ ਰੰਧਾਵਾ ਜੀ ਨੂੰ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦੇ ਕੇ ਨਵਾਜਿਆ। ਹੁਣ ਵੇਖੋ ਜਿਹੜੀ ਰਿਸ਼ਤੇਦਾਰੀਆਂ ਵਾ, ਰਿਸ਼ਤੇਦਾਰੀਆਂ ਮਤਲਬ ਜਿਹੜੀਆਂ ਵਾ ਉਹ ਬੀਬੀ ਦੀਆਂ ਬਹੁਤ ਜ਼ਿਆਦੀਆਂ ਵਾ। ਇੱਥੇ ਪੰਜਾਂ ਸੱਤਾਂ ਸਰਪੰਚਾਂ ਦੇ ਨਾਲ ਸਾਡੇ ਹਲਕੇ ਦੇ ਵਿੱਚ ਬੀਬੀ ਦੀਆਂ ਰਿਸ਼ਤੇਦਾਰੀਆਂ ਵਾ। ਹੁਣ ਵੇਖੋ ਜਿਹੜਾ ਮਤਲਬ ਬਾਠ ਨੂੰ ਕਹੀ ਜਾਂਦੇ ਆ ਉਹ ਜੀ ਗੈਂਗਸਟਰ ਆ, ਉਹ ਜੀ ਉਹ ਆ, ਬਾਠ ਦਾ ਵੇਖੋ ਕੀ ਲੈਣਾ ਦੇਣਾ। ਬਾਠ ਥੋੜੀ ਇਲੈਕਸ਼ਨ ਲੜਿਆ ਏ। ਇਹ ਇਲੈਕਸ਼ਨ ਜਿਹੜੀ ਆ, ਇਹ ਬੀਬੀ ਸੁਖਵਿੰਦਰ ਕੌਰ ਰੰਧਾਵਾ ਇਲੈਕਸ਼ਨ ਲੜ ਰਹੀ ਆ। ਆਪਾਂ ਉਹਦੇ ਕਿਰਦਾਰ ਦੀ ਗੱਲ ਕਰੀਏ ਜੀ। ਕੋਈ ਵੀ ਜਿਹੜਾ ਬਾਹਰੋਂ ਆ ਕੇ, ਹੁਣ ਵੇਖੋ ਆ ਪਿੱਛੇ ਜੇ ਅਸੀਂ ਆ ਸੁਣਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਆਉਂਦਾ ਹੀ ਰਹਿੰਦਾ, ਵੇਖੋ ਉਹ ਰਾਜਾ ਵੜਿੰਗ ਜੀ ਜਿਹੜੇ ਆ ਇੱਕ ਵੱਡੇ ਲੀਡਰ ਆ, ਪਰ ਉਹਨਾਂ ਦੇ ਮੂੰਹ ਇਹ ਗੱਲਾਂ ਸ਼ੋਭਦੀਆਂ ਨਹੀਂ ਆ ਕਿ ਇੱਕ ਚੰਗੇ ਕਿਰਦਾਰ ਦੇ ਇਨਸਾਨ ਨੂੰ ਢਾਹ ਲਾਉਣ ਵਾਸਤੇ ਕਿਸੇ ਰਿਸ਼ਤੇਦਾਰ ਨੂੰ ਮਤਲਬ ਵਿੱਚ ਲਿਆਉਣਾ ਜਾਂ ਕਿਸੇ ਰਿਸ਼ਤੇਦਾਰ ਨੂੰ ਵਿੱਚ ਲਿਆ ਕੇ ਜੀ ਬਾਠ ਬਾਠ ਗੈਂਗਸਟਰ ਆ ਬਾਠ। ਆਹ ਵੇਖੋ ਸਾਡੇ ਸਾਰੇ ਪਿੰਡ ਦੇ ਵਿੱਚੋਂ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਕਿਸੇ ਭੈਣ ਤੋਂ, ਕਿਸੇ ਵੀ ਤੁਸੀਂ ਜੀ ਕੋ ਬੰਦੇ ਕੋਲੋਂ ਪਿੰਡ ਚੋਂ ਪੁੱਛ ਲਓ ਵੀ ਬਾਠ ਦਾ ਕਿਰਦਾਰ ਕੀ ਸੀ। ਬਾਠ ਨੂੰ ਵੇਖੋ ਇਹ ਜਿਹੜਾ ਸਿਆਸਤ ਆ, ਸਿਆਸਤ ਨੇ ਇਹ ਇਹ ਪਾਸੇ ਨੂੰ ਜਿਹੜੇ ਪਾਸੇ ਨੂੰ ਇਹ ਲਈ ਜਾਂਦੇ ਆ, ਉਹਦੇ ਵਿੱਚ ਬਾਠ ਜਿਹੜਾ ਵਾ ਜਦੋਂ ਬਾਹਰ ਮਤਲਬ ਬਾਹਰ ਦੇ ਮੁਲਕ ਗਿਆ ਵਾ, ਉਦੋਂ ਇਹਨਾਂ ਤੋਂ ਡਰਦਾ ਹੀ ਚਲ ਗਿਆ ਸੀ ਉਹ ਕਿ ਮੈਂ ਕਿਤੇ ਸਿਆਸਤ ਦੀ ਭੇਟ ਨਾ ਚੜ ਜਾਵਾਂ। ਇਹ ਜਿਹੜੇ ਲੋਕ ਆ ਵੇਖੋ ਉਹ ਨਾ ਇੱਕ ਬੜਾ ਚੰਗਾ ਇਨਸਾਨ ਸੀ, ਬੜੇ ਵਧੀਆ ਸੁਭਾਅ ਦਾ ਮਾਲਕ ਸੀ। ਇੱਥੇ ਉਹਨੂੰ ਸ਼ੌਂਕ ਬੜਾ ਸੀ ਕੰਮਾਂ ਦਾ। ਉਹਨੂੰ ਮਤਲਬ ਇੰਝ ਲੱਗਦਾ ਸੀ ਕਿ ਪਿੰਡ ਦੇ ਵਿੱਚ ਜਿਹੜੇ ਆ ਮਤਲਬ ਕੰਮ ਕਰਾਵਾਂ ਮੈਂ।
ਤੇ ਮਤਲਬ ਪਿੰਡ ਦੇ ਹਰ ਬੰਦੇ ਦੇ ਨਾਲ ਉਹਦਾ ਪਿਆਰ ਸੀ, ਹਰ ਬੰਦਾ ਜਿਹੜਾ ਉਹਦੇ ਆਖੇ ਲੱਗਦਾ ਸੀ। ਮਤਲਬ ਇਕੱਲੇ ਪਿੰਡ ਦੀ ਆਪਾਂ ਗੱਲ ਨਾ ਕਰੀਏ, ਲਾਗੇ ਲਾਗੇ ਜਿੰਨੇ ਵੀ ਪਿੰਡ ਆ, ਮੰਨ ਲਓ ਆ ਢੰਡ ਆ, ਕਸੇਲ ਆ, ਇਹਨੂੰ ਜਿੰਨੇ ਵੀ ਤਕਰੀਬਨ ਸਾਡੇ ਮਤਲਬ ਲਾਗੇ ਇਲਾਕੇ ਦੇ ਵਿੱਚ ਜਿੰਨੇ ਪਿੰਡ, ਸਾਰਿਆਂ ਨਾਲ ਪਿਆਰ ਸੀ ਉਹਦਾ, ਉਹਦੇ ਆਖੇ ਲੱਗਦੇ ਸੀ ਸਾਰੇ। ਵੋਟਾਂ ਦਾ ਜਿਹੜਾ ਆਪਾਂ ਕਰੀਏ ਗੱਲ ਤੇ ਵੋਟਾਂ ਉਹਦੇ ਆਖੇ ਲਾ ਕੇ ਪਾਉਂਦੇ ਸੀਗੇ। ਹੁਣ ਇਹਨਾਂ ਲੋਕਾਂ ਦੀ ਜਿਹੜੀ ਅੱਖ ਸੀਗੀ ਉਹ ਇਹ ਇਹਦੇ ਤੇ ਜ਼ਿਆਦੀ ਬਾਠ ਤੇ ਤਾਂ ਆ ਗਈ ਕਿ ਇਹਦੇ ਆਖੇ ਸਾਰੇ ਲੱਗਦੇ ਆ ਤੇ ਚਲੋ ਜਿਹਦੀ ਇਹ ਸਪੋਰਟ ਕਰਦਾ ਵਾ ਉਹ ਮਤਲਬ ਕੈਂਡੀਡੇਟ ਜਿਹੜਾ ਬਣ ਜਾਂਦਾ ਸੀ, ਚਾਹੇ ਉਹ ਅਕਾਲੀ ਬਣ ਜਾਂਦਾ ਸੀ, ਚਾਹੇ ਚਾਹੇ ਉਹ ਕਾਂਗਰਸ ਆ ਜਾਂਦੀ ਸੀ, ਚਾਹੇ ਕੋਈ ਵੀ ਜਿਹੜਾ ਕੈਂਡੀਡੇਟ ਸੀ ਉਹ ਮਤਲਬ ਬਣ ਜਾਂਦਾ ਸੀ। ਹੁਣ ਇਹਨਾਂ ਲੋਕਾਂ ਨੇ ਮਤਲਬ ਉਹਨੂੰ ਵਰਤਦੇ ਰਹੇ, ਇਹਨਾਂ ਵੇਖਿਆ ਲੋਕਾਂ ਨੇ ਕਿ ਮਤਲਬ ਚਲੋ ਦੂਸਰਾ ਕੀ ਨਾਲ ਦਾ ਇਹਦੀ ਜਿਹੜੀ ਆ ਗੱਲ ਲਾਗੇ ਪਾਸੇ ਸੁਣਦੇ ਆ, ਇਹਦੇ ਕੋਲ ਵੋਟਾਂ ਲਓ। ਹੁਣ ਵੋਟਾਂ ਤੇ ਲੈਂਦੇ ਰਹੇ ਆ। ਅੱਜ ਆਪਾਂ ਗੱਲ ਕਰੀਏ ਮੰਨ ਲਓ ਹੁਣ ਅੱਜ ਹਰਮੀਤ ਸਿੰਘ ਸੰਧੂ ਦੀ ਗੱਲ ਕਰ ਲਈਏ ਆਪਾਂ, ਇਹ ਵੀ ਵੋਟਾਂ ਲੈਂਦੇ ਰਹੇ ਇਹਦੇ ਕੋਲੋਂ, ਇਹਦੀ ਸਪੋਰਟ ਲੈਂਦੇ ਰਹੇ, ਬਾਠ ਪਰਿਵਾਰ ਦੀ ਸਪੋਰਟ ਲੈਂਦੇ ਰਹੇ ਤੇ ਇਹ ਬਣਦੇ ਰਹੇ। ਹੁਣ ਆਪਾਂ ਇਹ ਗੱਲ ਕਰੀਏ ਕਿ ਜਿਹੜੀ ਮਤਲਬ ਆ ਕਰਨ ਬੁਰਜ ਦੀ ਗੱਲ ਕਰ ਲਈਏ, ਹੁਣ ਕਰਨ ਬੁਰਜ ਹੋਣੀ ਜਿਹੜੇ ਆ ਉਹ ਅੱਜ ਟਿਕਟ ਲੈ ਮਿਲ ਗਈ ਆ ਤੇ ਅੱਜ ਉਹ ਕਹਿੰਦੇ ਆ ਕਿ ਸਾਡੇ ਕਿਰਦਾਰ ਬੜੇ ਸਾਫ਼ ਹੋ ਗਏ ਆ। ਕਿੱਦਾਂ ਕਿਰਦਾਰ ਸਾਫ਼ ਹੋ ਗਏ ਆ? ਇਹਨਾਂ ਦਾ ਪਿਛੋਕੜ ਜਿਹੜਾ ਉਹ ਵੇਖੋ, ਪਿਛੋਕੜ ਇਹਨਾਂ ਦਾ ਜਿਹੜਾ ਕੀ ਆ, ਉਹ ਪਿਛੋਕੜ ਇਹਨਾਂ ਦਾ ਮਤਲਬ ਹੈਗਾ ਵਾ ਕਿ ਇਹ ਬਲੈਕ ਹੀ ਰਹੇ ਪਿੱਛੇ ਤੋਂ, ਬੜੀਆਂ ਜਾਇਦਾਦਾਂ ਬਣਾਈਆਂ ਇਹਨਾਂ ਨੇ, ਠੀਕ ਹੈ ਜੀ। ਹੁਣ ਉਹ ਬੰਦੇ ਅੱਜ ਸਵਾਲ ਕਰਨਗੇ, ਬਾਠ ਨੂੰ ਸਵਾਲ ਕਰਦੇ ਆ। ਬਾਠ ਦੀਆਂ ਅੱਜ ਤੁਸੀਂ ਜਾ ਕੇ ਘਰ ਦੀ ਉਹਦੀਆਂ ਮਤਲਬ ਉਹਦੀ ਛੱਤਾਂ ਵੇਖੋ, ਉਹਦੀਆਂ ਛੱਤਾਂ ਘਰ ਦੀਆਂ ਬਾਲਿਆਂ ਦੀਆਂ। ਬਾਠ ਨੂੰ ਜਦੋਂ ਇਹ ਰਾਜਨੀਤੀ 'ਚ ਮੰਨ ਲਓ ਜੋ ਸਰਪੰਚੀ 'ਚ ਆਇਆ ਵਾ ਜਾਂ ਰਾਜਨੀਤੀ 'ਚ ਆਇਆ ਵਾ, ਉਦੋਂ ਤੋਂ ਤੁਸੀਂ ਵੇਖੋ, ਉਸ ਤੋਂ ਬਾਅਦ ਉਹਦੀ ਵੇਖੋ ਜੱਦੀ ਜਾਇਦਾਦ ਤੋਂ ਬਗੈਰ ਉਹਦੀ ਕੋਈ ਜਾਇਦਾਦ ਕੱਢੋ ਪੰਜਾਬ 'ਚ, ਇੰਡੀਆ 'ਚ ਕਿਤੇ ਵੀ ਜਾਂ ਕਿਤੇ ਬਾਹਰ ਦੇ ਮੁਲਕ 'ਚ ਵੀ ਉਹਦੀ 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 ਮਾਂ ਦੇ ਨਾਂ, ਮੰਮੀ ਉਹਦੀ ਦੇ ਨਾਂ, ਉਹਦੇ ਡੈਡੀ ਦੇ ਨਾਂ ਸਤਨਾਮ ਸਿੰਘ ਬਾਠ, ਜਾਂ ਉਹਦੀ ਮੰਮੀ ਮਨਜੀਤ ਕੌਰ ਸਰਪੰਚ ਜੋ ਨੇ, ਜਾਂ ਉਹਦੀ ਘਰ ਦੀ ਆ, ਜਾਂ ਉਹਦਾ ਬੱਚਾ, ਉਹਦੇ ਇੱਕ ਵੀ ਜੀ ਦੇ ਨਾਂ ਕੋਈ ਜਾਇਦਾਦ ਮਤਲਬ ਕੱਢ ਕੇ ਵਿਖਾਵੇ ਤੇ ਅਸੀਂ ਐਦਾਂ ਦਾ ਐਦਾਂ ਸਮੁੱਚਾ ਨਗਰ ਅਸੀਂ ਗੁਰਦੁਆਰੇ ਚ ਮਤਲਬ ਜਿਹੜਾ ਵਾ ਉਹ ਅਸੀਂ ਸਹੁੰ ਦੇਣ ਨੂੰ ਤਿਆਰ ਆ ਸਾਰੇ ਵੀ ਜੇ ਉਹਨੇ ਕੋਈ ਜਾਇਦਾਦ ਜਿਹੜੀ ਆ ਕੋਈ ਦੋ ਨੰਬਰ ਦੀ ਬਣਾਈ ਹੋਵੇ। ਦੂਜੀ ਗੱਲ ਜਿਹੜੀ ਆ ਇਹ ਮੰਨ ਲਓ ਰਾਜਾ ਵੜਿੰਗ ਜੀ ਕਹਿੰਦੇ ਆ ਜਾਂ ਮੰਨ ਲਓ ਕਰਨ ਬੁਰਜ ਕਹਿੰਦਾ ਜਾਂ ਹੋਰ ਮੰਨ ਲਓ ਦੂਸ਼ਣਬਾਜ਼ੀ ਕਰੀ ਜਾਂਦੇ ਆ ਕਿ ਇਹ ਫਰੌਤੀਆਂ ਮੰਗਦਾ ਜੀ, ਇਹ ਗੈਂਗਸਟਰ। ਇੱਕ ਵੀ ਬੰਦਾ ਪੂਰੇ ਵਰਲਡ ਚੋਂ ਆਣ ਕੇ ਕਹਿ ਦੇਵੇ ਇੱਥੇ ਵੀ ਇਹ ਬੰਦੇ ਨੇ ਫਰੌਤੀ ਲਈ ਆ। ਜੇ ਫਰੌਤੀਆਂ ਲੈਂਦਾ ਹੁੰਦਾ ਤੇ ਯਾਰ ਛੱਤਾਂ ਬਾਲਿਆਂ ਦੀਆਂ ਹੁੰਦੀਆਂ ਉਹਦੀਆਂ।
ਫਿਰ ਉਹ ਕੋਈ ਜਾਇਦਾਦ ਬਣਾਉਂਦਾ ਕੋਈ। ਅੱਜ ਵੇਖੋ ਜਿਨ੍ਹਾਂ ਨੇ ਜਿਨ੍ਹਾਂ ਨੇ ਕਾਲੀਆਂ ਕਮਾਈਆਂ ਕੀਤੀਆਂ, ਉਹਨਾਂ ਬਹੁਤ ਲੈਂਡ ਕਰੂਜ਼ਰਾਂ ਗੱਡੀਆਂ ਉਹਨਾਂ ਦੇ ਕੋਲ, ਠੀਕ ਹੈ ਜੀ, ਉਹਨਾਂ ਦੇ ਕੋਲ ਬਹੁਤ ਵੱਡੇ ਬੰਗਲੇ, ਬਾਹਰ ਦੇ ਮੁਲਕਾਂ 'ਚ ਜਾਇਦਾਦਾਂ ਪ੍ਰਾਪਰਟੀਆਂ ਬਣਾਈਆਂ ਉਹਨਾਂ ਲੋਕਾਂ ਨੇ, ਠੀਕ ਹੈ ਜੀ। ਫਿਰ ਆਪਾਂ ਇਹ ਵੇਖੀਏ ਕਿ ਜਦੋਂ ਸਰਦਾਰ ਹਰਮੀਤ ਸਿੰਘ ਜੀ ਸੰਧੂ ਮਤਲਬ ਆਮ ਪਾਰਟੀ 'ਚ ਨਹੀਂ ਸੀ ਗਏ, ਉਦੋਂ ਇਹ ਆਮ ਪਾਰਟੀ ਵਾਲੇ ਭੰਡਦੇ ਰਹੇ, ਕਹਿੰਦੇ ਸੀ ਇਹ ਨਸ਼ੇ ਦਾ ਸੌਦਾਗਰ ਆ ਜੀ, ਇਹ ਬੜਾ ਨਸ਼ਾ ਜੀ ਇਹਨੇ ਵੇਚਿਆ ਜੀ, ਅਸੀਂ ਇਹਦਾ ਸਾਥ ਨਹੀਂ ਦੇਵਾਂਗੇ, ਇਹ ਬੰਦਾ ਜੇ ਸਾਡੇ ਹਲਕੇ 'ਚ ਆ ਗਿਆ ਅਸੀਂ ਮਤਲਬ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਜਾਵਾਂਗੇ ਜੀ ਇਹਦੇ ਵਾਸਤੇ, ਇੰਝ ਉਂਝ ਬੜੀਆਂ ਬੜੇ ਸਵਾਲ ਕਰਦੇ ਰਹੇ। ਪਰ ਮੈਂ ਤੇ ਇਹ ਅਸੀਂ ਤੇ ਇਹ ਗੱਲੋਂ ਹੈਰਾਨ ਆ, ਮਤਲਬ ਹਲਕੇ ਦੇ ਲੋਕ ਹੀ ਇਹ ਗੱਲੋਂ ਹੈਰਾਨ ਆ ਕਿ ਇਹ ਮਤਲਬ ਕਿੱਦਾਂ ਦੀਆਂ ਇਹ ਜਿਹੜੀਆਂ ਸਿਆਸਤਾਂ ਹੋ ਰਹੀਆਂ ਵਾ, ਕਿ ਜਿਹੜੇ ਬੰਦੇ ਕਹਿੰਦੇ ਅਸੀਂ ਇਹਦੇ ਵਾਸਤੇ ਵੋਟਾਂ ਮੰਗਣ ਕਿੱਦਾਂ ਜਾਵਾਂਗੇ, ਉਹ ਮਤਲਬ ਅੱਜ ਵੇਖੋ ਦੁੱਧ ਦੁੱਧ ਧੋਤਾ ਕਿੱਦਾਂ ਹੋਇਆ ਜੀ ਉਹ। ਮਤਲਬ ਜਿਹੜੇ ਬੰਦੇ ਨੂੰ ਵੇਖੋ ਬਾਈ ਦੇ ਵਿੱਚ ਸਤਾਰਾਂ ਸਤਾਰਾਂ ਦੇ ਵਿੱਚ ਬਾਈ ਦੇ ਵਿੱਚ ਕਹਿੰਦੇ ਸੀ ਕਿ ਸਰਦਾਰ ਹਰਮੀਤ ਸਿੰਘ ਸੰਧੂ, ਇਹ ਆਮ ਪਾਰਟੀ ਵਾਲੇ ਕਹਿੰਦੇ ਕਿ ਉੱਥੇ ਦਫ਼ਤਰ ਨਹੀਂ ਖੋਲ੍ਹਣ ਦਿੰਦਾ ਤਰਨਤਾਰਨ ਦੇ ਵਿੱਚ ਆਮ ਪਾਰਟੀ ਦਾ, ਤੇ ਅੱਜ ਸਰਦਾਰ ਹਰਮੀਤ ਸਿੰਘ ਸੰਧੂ ਜਿਹੜੇ ਆ ਉਹ ਮਤਲਬ ਇਹਨਾਂ ਵਾਸਤੇ ਚੰਗੇ ਹੋ ਗਏ, ਠੀਕ ਹੈ ਜੀ। ਚਲੋ ਅਸੀਂ ਵੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਕੌਣ ਲੀਡਰ ਮਾੜਾ ਕੌਣ ਚੰਗਾ, ਉਹ ਵੇਖੋ ਆਪੋ ਆਪਣਾ ਹਰ ਇੱਕ ਨੂੰ ਪਤਾ, ਲੋਕਾਂ ਲੋਕ ਬੜੇ ਸਿਆਣੇ ਆ ਜੀ ਅੱਜ ਕੱਲ੍ਹ, ਹਰ ਬੰਦਾ ਸਿਆਣਾ ਵਾ, ਹਰ ਬੰਦੇ ਨੂੰ ਇਹ ਗੱਲ ਦਾ ਪਤਾ ਲੱਗਦਾ ਵੀ ਕੌਣ ਕੀ ਕਰ ਰਿਹਾ ਵਾ। ਇਸ ਕਰਕੇ ਬਹੁਤੀ ਜ਼ਿਆਦਾ ਦੱਸਣ ਦੀ ਲੋੜ ਨਹੀਂ ਜੀ ਕਿ ਕੀ ਕੌਣ ਕੀ ਕਰ ਰਿਹਾ ਕੌਣ ਨਹੀਂ। ਜਿਹੜੇ ਵੀ ਕੈਂਡੀਡੇਟ ਖਲੋਤੇ, ਅਸੀਂ ਤੇ ਇਹ ਕਹਿੰਦੇ ਆ ਵੀ ਆਪੋ ਆਪਣੀਆਂ ਚਲੋ ਵੋਟਾਂ ਲੈਣ ਦਾ ਹਰ ਇੱਕ ਦਾ ਹੱਕ ਆ, ਹਰ ਕੋਈ ਵੋਟ ਮੰਗ ਸਕਦਾ ਵਾ, ਪ੍ਰੇਮ ਪਿਆਰ ਨਾਲ ਵੋਟਾਂ ਮੰਗੋ, ਕਿਸੇ ਦੇ ਉੱਤੇ ਦੂਸ਼ਣਬਾਜ਼ੀ ਕਰਨੀ ਜਾ ਕੇ ਜਾਂ ਕਹਿਣਾ ਜੀ ਫਲਾਣਾ ਗੈਂਗਸਟਰ ਆ ਫਲਾਣਾ ਇੰਝ ਆ। ਹੁਣ ਉਹਦਾ ਗੈਂਗਸਟਰ ਦਾ ਉਹ ਬੀਬੀ ਦੇ ਨਾਲ ਵਿਚਾਰੀ ਨਾਲ ਕੀ ਵਾਹ ਵਾਸਤਾ ਜੀ। ਬੀਬੀ ਚੰਗੇ ਕਿਰਦਾਰ ਦੀ ਆ, ਬੀਬੀ ਰੰਧਾਵਾ ਜਿਹੜੀ ਆ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਲੜ ਰਹੀ ਆ। ਉਹਦਾ ਪਿਛਲੇ ਬੰਨੇ ਆਪਾਂ ਜਿਹੜਾ ਪਿਛੋਕੜ ਵੇਖੀਏ, ਇੱਕ ਧਰਮੀ ਪਰਿਵਾਰ ਦੇ ਨਾਲ ਉਹ ਰਿਲੇਟਡ ਨੇ, ਮਤਲਬ ਉਹਨਾਂ ਦੇ ਉੱਤੇ ਬੜੇ ਤਸ਼ੱਦਦ ਹੋਏ ਆ, ਬੜੇ ਉਹਨਾਂ ਨੂੰ ਮਤਲਬ ਜਿਹੜੇ ਕਸ਼ਟ ਸਹਿਣੇ ਪਏ ਆ। ਇੱਕ ਚੰਗੇ ਪਰਿਵਾਰ ਦੇ ਵਿੱਚੋਂ ਕੈਂਡੀਡੇਟ ਨੇ, ਚੰਗੇ ਪਰਿਵਾਰ ਦੇ ਵਿੱਚੋਂ ਉੱਠ ਕੇ ਉਹ ਅੱਜ ਜਿਹੜੇ ਆ ਉਹ ਬੜੀ ਲੋਕਾਂ ਨੇ ਉਹਨਾਂ ਦੀ ਸਪੋਰਟ ਕੀਤੀ ਆ, ਉਹ ਉਹ ਮਤਲਬ ਆਪਣੇ ਕਿਰਦਾਰ ਦੇ ਉੱਤੇ ਅੱਜ ਜਿਹੜੀ ਉਹ ਇਲੈਕਸ਼ਨ ਲੜਨ ਜਾ ਰਹੇ ਆ। ਸੋ ਇਹਨਾਂ ਦੀਆਂ ਗੱਲਾਂ ਜਿਹੜੀਆਂ ਵਾ ਲੀਡਰਾਂ ਦੀਆਂ, ਆਪਾਂ ਇਹਨਾਂ ਦੇ ਬਹੁਤਾ ਮੈਂ ਸਾਰਿਆਂ ਨੂੰ ਅਪੀਲ ਕਰਦਾ, ਮੈਂ ਸਾਰੇ ਹਲਕੇ ਨੂੰ ਅਪੀਲ ਕਰੂੰਗਾ, ਸਾਰੇ ਪੰਜਾਬ ਨੂੰ ਅਪੀਲ ਕਰਦੇ ਹਾਂ। ਅਸੀਂ ਹੱਥ ਜੋੜ ਕੇ ਇਹ ਗੱਲ ਅਸੀਂ ਮਤਲਬ ਸਾਰੇ ਪੰਜਾਬ ਨੂੰ ਕਹਿੰਦੇ ਆ, ਆਪਣੇ ਪਿੰਡ ਵੱਲੋਂ, ਸਮੁੱਚੇ ਪਿੰਡ ਦੇ ਨਗਰ ਵੱਲੋਂ ਕਹਿੰਦੇ ਆ, ਇਲਾਕੇ ਵੱਲੋਂ ਕਹਿੰਦੇ ਆ ਕਿ ਜਿਹੜੇ ਲੀਡਰ ਆ ਇਹ ਆਪੋ ਆਪਣਾ ਮੂੰਹ ਬੰਦ ਰੱਖਣ। ਕਿਸੇ ਚੰਗੇ ਨੌਜਵਾਨ ਨੂੰ, ਜਿਹੜਾ ਕੋਈ ਚੰਗਾ ਨੌਜਵਾਨ ਕੰਮ ਕਰਨ ਵਾਸਤੇ ਤੁਰਿਆ ਵਾ, ਉਹਨੂੰ ਆਪਾਂ ਚੰਗੇ ਮਤਲਬ ਮੁੱਖ ਧਾਰਾ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰੀਏ, ਨਾ ਕਿ ਆਪਾਂ ਉਹਨੂੰ ਹੋਰ ਬਦਨਾਮ ਕਰਕੇ ਤੇ ਆਪਾਂ ਉਹਨੂੰ ਜਿਹੜਾ ਵਾ ਦੂਸਰੀ ਕਾਲੀ ਦੁਨੀਆ ਦੇ ਵਿੱਚ ਧੱਕਣ ਦੀ ਕੋਸ਼ਿਸ਼ ਨਾ ਕਰੀਏ। ਇਹ ਸਾਡੀ ਸਮੁੱਚੇ ਨਗਰ ਦੀ ਜਿਹੜੀ ਹੱਥ ਜੋੜ ਕੇ ਇਹਨਾਂ ਲੀਡਰਾਂ ਨੂੰ ਅਪੀਲ ਆ। ਸੋ ਇਹ ਜਿਹੜੀਆਂ ਜਿੰਨੀਆਂ ਵੀ ਮਤਲਬ ਤੁਸੀਂ ਇਹ ਸਾਡੇ ਪਿੰਡ ਤੋਂ ਜਾਂ ਕਿਸੇ ਵੀ ਭੈਣ ਭਰਾ ਕੋਈ ਗੱਲ ਪੁੱਛੀ ਆ, ਇਹ ਮਤਲਬ ਹਰ ਭੈਣ ਭਰਾ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਤੁਹਾਨੂੰ ਇਹੋ ਹੀ ਗੱਲ ਦੱਸੂਗਾ ਜੋ ਅਸੀਂ ਤੁਹਾਨੂੰ ਆ ਜਿੰਨੇ ਵੀ ਮਤਲਬ ਦੱਸ ਜੋ ਜੋ ਤੁਹਾਨੂੰ ਪੁੱਛਿਆ ਵਾ, ਸਾਰਿਆਂ ਬੰਦਿਆਂ ਨੇ ਇਹੋ ਗੱਲਾਂ ਤੁਹਾਨੂੰ ਦੱਸੀਆਂ ਤੇ ਇਹੋ ਹੀ ਗੱਲਾਂ ਜਿਹੜੀਆਂ ਸੱਚ ਆ। ਬਾਕੀ ਸਾਰਾ ਕੁਝ ਜੋ ਵੀ ਕੋਈ ਇਹ ਦੂਸ਼ਣਬਾਜ਼ੀ ਕਰ ਰਿਹਾ, ਬਿਲਕੁਲ ਝੂਠ ਆ ਤੇ ਬਿਲਕੁਲ ਝੂਠ ਆ।
ਮੇਰਾ ਪਿੰਡ ਮੇਰਾ ਮੀਆਂਪੁਰ ਹੀ ਆ, ਸਰਦਾਰ ਪ੍ਰੀਤਮ ਸਿੰਘ ਮੇਰਾ ਨਾਮ ਆ। ਜੋ ਬਾਠ ਸਰਪੰਚ ਬਾਰੇ ਤੁਸੀਂ ਜਾਣਕਾਰੀ ਅੱਜ ਸਾਡੇ ਤੋਂ ਪੁੱਛਣ ਆਏ ਜੇ, ਉਹਨਾਂ ਦਾ ਕਿਰਦਾਰ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਸ਼ੁਰੂ ਹੋਏ। ਇੱਕ ਪਿੰਡ ਦੇ ਵਿੱਚ ਟੂਰਨਾਮੈਂਟ ਤੋਂ ਸ਼ੁਰੂਆਤ ਹੋਈ। ਉਸਦੇ ਦਿਲ ਦੇ ਵਿੱਚ ਬੜਾ ਤਗੜਾ ਸ਼ੌਂਕ ਹੁੰਦਾ ਸੀ ਕਿ ਆਪਣੇ ਜਿਹੜੇ ਨੌਜਵਾਨ ਵੀਰ ਆ ਇਹਨਾਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇ। ਇਸ ਤੋਂ ਸ਼ੁਰੂਆਤ ਹੁੰਦੀ ਹੁੰਦੀ ਕਾਲਜ ਕਾਲਜ ਦੇ ਵਿੱਚ ਪ੍ਰਧਾਨਗੀ, ਪ੍ਰਧਾਨਗੀ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਵਾਲੀ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਉਹਨਾਂ ਦੀ ਮਾਤਾ ਬੀਬੀ ਮਨਜੀਤ ਕੌਰ ਜਿਹੜੀ ਉਹ ਸਰਪੰਚ ਬਣੇ। ਦੋ ਹਜ਼ਾਰ ਸਤਾਰਾਂ ਵਾਲੀ ਇਲੈਕਸ਼ਨ ਦੇ ਵਿੱਚ ਵੀ ਜਿਹੜਾ ਵਾ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਦਾ ਬਹੁਤ ਵੱਡਾ ਸਾਥ ਦਿੱਤਾ। ਉਸ ਤੋਂ ਬਾਅਦ ਜਿਹੜੀ ਦੋ ਹਜ਼ਾਰ ਉੱਨੀ ਵਾਲੀ ਇਲੈਕਸ਼ਨ ਆਈ ਆ, ਉਸ ਦੇ ਵਿੱਚ ਐਮਪੀ ਦੀ ਇਲੈਕਸ਼ਨ ਦੇ ਵਿੱਚ ਡਿੰਪੇ ਦਾ ਬਹੁਤ ਵੱਡਾ ਸਾਥ ਦਿੱਤਾ, ਪੂਰੀ ਲੀਡ ਨਾਲ ਉਹਨਾਂ ਨੂੰ ਪਿੰਡ ਦੇ ਵਿੱਚੋਂ ਜਿਤਾਇਆ। ਹਰ ਵਰਗ ਜੋ ਵੀ ਪਿੰਡ ਦੇ ਵਿੱਚ ਕਿਸੇ ਵੀ ਵਰਗ ਦਾ ਕੋਈ ਗਰੀਬ ਵਰਗ ਦਾ ਲੜਕੀ ਦੀ ਸ਼ਾਦੀ ਵਿਆਹ ਹੁੰਦਾ ਵਾ, ਉਸ ਹਰ ਇੱਕ ਵਰਗ ਨੂੰ ਇਕਵੰਜਾ ਸੌ ਰੁਪਈਆ ਉਹਨਾਂ ਦੇ ਪਰਿਵਾਰ ਵੱਲੋਂ ਅੱਜ ਤੱਕ ਵੀ ਉਹ ਸ਼ਗਨ ਸਕੀਮ ਜਿਹੜੀ ਦੋ ਹਜ਼ਾਰ ਤੇਰਾਂ ਚੌਦਾਂ ਦੀ ਸ਼ੁਰੂ ਹੋਈ ਆ, ਅੱਜ ਤੱਕ ਵੀ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਉਹ ਦਿੱਤੀ ਜਾਂਦੀ। ਇਸੇ ਤਰ੍ਹਾਂ ਦੋ ਹਜ਼ਾਰ ਬਾਈ ਵਾਲੀ ਇਲੈਕਸ਼ਨ ਦੇ ਵਿੱਚ ਵੀ ਸਰਦਾਰ ਹਰਮੀਤ ਸਿੰਘ ਦਾ ਉਹਨਾਂ ਨੇ ਸਾਥ ਦਿੱਤਾ। ਦੋ ਹਜ਼ਾਰ ਚੌਵੀ ਵਾਲੀ ਐਮਪੀ ਦੀ ਇਲੈਕਸ਼ਨ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਸੀ ਉਹਨਾਂ ਦਾ ਬਹੁਤ ਵੱਡਾ ਸਾਥ ਦਿੱਤਾ ਤੇ ਪਿੰਡ ਦੇ ਵਿੱਚੋਂ ਬਹੁਤ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿਤਾਇਆ। ਗਰਾਊਂਡ ਦੇ ਨਾਲ ਨੌਜਵਾਨਾਂ ਨੂੰ ਜੋੜਨ ਵਾਸਤੇ ਪ੍ਰਬੰਧਕਾਂ ਵੱਲੋਂ ਜੋ ਉਹਨਾਂ ਨੇ ਹੁਕਮ ਕੀਤਾ ਵੀ ਕਮੇਟੀ ਬਣਾ ਕੇ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਵੱਧ ਤੋਂ ਵੱਧ ਗਰਾਊਂਡ ਦੇ ਨਾਲ ਜੋੜਿਆ ਗਿਆ। ਹੁਣ ਵੀ ਆਵੇ ਛੱਪੜ ਜਿਹੜਾ ਗੁਰਦੁਆਰਾ ਸਾਹਿਬ ਦਾ, ਇਸ ਨੂੰ ਛਕਾ ਕੇ ਇਸ ਦੇ ਵਿੱਚ ਗਰਾਊਂਡ ਦੀ ਤਿਆਰੀ ਜਿਹੜੀ ਆ ਕਾਫੀ ਪਿਛਲੇ ਮਹੀਨਿਆਂ ਤੋਂ ਚੱਲ ਰਹੀ ਆ। ਆ ਇੱਕ ਲੰਮਾ ਹੀ ਰਸਤਾ ਵਾ ਗੁਰਦੁਆਰਾ ਸਾਹਿਬ ਦਾ, ਇਹ ਜਿਹੜਾ ਵਾ ਇਹ ਕੰਧ ਬਿਲਕੁਲ ਅੱਗੇ ਸੜਕ ਦੇ ਨਾਲ ਹੀ, ਇਹ ਸਮੁੱਚੀ ਕੰਧ ਨੂੰ ਪੁੱਟ ਕੇ ਰਸਤਾ ਖੁੱਲ੍ਹਾ ਕਰਕੇ ਤੇ ਪਿੰਡ ਦੇ ਵਿੱਚ ਬਹੁਤ ਲੰਮਾ ਰਸਤਾ ਜਿਹੜਾ ਇਹ ਕੰਧ ਦੂਜੇ ਪਾਸੇ ਕਰਕੇ ਪਿੰਡ ਦਾ ਚੌਂਕ ਜਿਹੜਾ ਰਸਤੇ ਦੇ ਵਿੱਚ ਸੜਕ ਦੇ ਉੱਤੇ ਜਿਹੜਾ ਚੌਂਕ ਆ, ਉਸ ਦੇ ਵਿੱਚ ਕਿਸੇ ਦੀ ਜਗ੍ਹਾ ਸੀ ਤੇ ਉਹ ਬੰਦੇ ਨੇ ਅਗਾੜੀ ਕੰਧ ਕਰਕੇ ਪਿੰਡ ਦਾ ਰਸਤਾ ਜਿਹੜਾ ਸਾਰਾ ਬੰਦ ਕਰ ਦਿੱਤਾ ਸੀ।
ਇਹ ਸਰਪੰਚ ਸਾਹਿਬ ਵੱਲੋਂ, ਬਾਠ ਸਾਹਿਬ ਵੱਲੋਂ ਆਪਣੀ ਜ਼ਮੀਨ ਦੇ ਵਿੱਚੋਂ ਉਹਨਾਂ ਨੂੰ ਪੰਜ ਮਰਲੇ ਦਾ ਪਲਾਟ ਵੱਖਰਾ ਦੇ ਕੇ ਉਸ ਬੰਦੇ ਨੂੰ, ਤੇ ਫੇਰ ਉਹ ਜਗ੍ਹਾ ਛੁਡਾ ਕੇ ਤੇ ਪਿੰਡ ਦਾ ਜਿਹੜਾ ਰਸਤਾ ਵਾ ਉਹ ਸਾਫ਼ ਕਰਕੇ ਚੌਂਕ ਬਣਾ ਕੇ ਉਹਦੇ ਵਿੱਚ ਲੋਕ ਟਾਇਲ ਲਾ ਕੇ ਸਮੁੱਚੇ ਪਿੰਡ ਦੇ ਵਿੱਚ ਸੋਲਰ ਸਿਸਟਮ ਲਾਈਟਾਂ ਜਿਹੜੀਆਂ ਉਹਨਾਂ ਵੱਲੋਂ ਵੀ ਲਾਈਆਂ ਗਈਆਂ ਵਾ। ਪਿੰਡ ਮੀਆਂਪੁਰ ਤੋਂ ਲੈ ਕੇ ਬੀੜ ਬਾਬਾ ਬੁੱਢਾ ਸਾਹਿਬ ਤੱਕ ਸੜਕ ਦੇ ਉੱਤੇ ਜਿਹੜੀ ਆ ਲਾਈਟ ਦਾ ਪ੍ਰਬੰਧ ਉਹਨਾਂ ਵੱਲੋਂ ਜਿਹੜਾ ਉਹ ਆਪਣੇ ਤੌਰ ਤੇ ਕੀਤਾ ਗਿਆ ਵਾ। ਇਹ ਉਹਨਾਂ ਦਾ ਕਿਰਦਾਰ ਸੀ, ਬਹੁਤ ਹੀ ਵਧੀਆ ਤੇ ਹੋਣਹਾਰ ਪੜ੍ਹਿਆ ਲਿਖਿਆ ਨੌਜਵਾਨ ਸੀ। ਇਹ ਡੈਮੋਕ੍ਰੇਸੀ ਦੇ ਵਿੱਚ ਆਮ ਹੀ ਆਪਾਂ ਵੇਖਦੇ ਆ ਕਿ ਜਿਹੜਾ ਜਿਸ ਬੰਦੇ ਨੂੰ ਵਰਤ ਕੇ ਪਿੱਛੇ ਛੱਡਿਆ ਜਾਂਦਾ ਵਾ, ਉਹ ਬੰਦਾ ਜਦੋਂ ਦੂਸਰੇ ਬੰਦੇ ਦੀ ਮਦਦ ਕਰਦਾ ਵਾ, ਜਿਹਦੀ ਪਹਿਲੋਂ ਮਦਦ ਕੀਤੀ ਹੁੰਦੀ ਆ, ਉਹ ਉਸ ਨੂੰ ਮਾੜਾ ਹੀ ਕਹਿੰਦਾ ਵਾ, ਚੰਗਾ ਨਹੀਂ ਕਹਿੰਦਾ। ਪਰ ਪਾਰਟੀਆਂ ਬਾਜ਼ੀਆਂ ਨੇ ਵਰਤ ਕੇ ਉਹਨਾਂ ਨੂੰ ਛੱਡਿਆ। ਹੁਣ ਉਹ ਚਾਹੇ ਗੈਂਗਸਟਰ ਕਹਿਣ, ਚਾਹੇ ਜੋ ਮਰਜ਼ੀ ਕਹਿਣ, ਸਮੁੱਚੇ ਤਰਨਤਾਰਨ ਜ਼ਿਲ੍ਹੇ ਦਾ ਤੇ ਸਮੁੱਚੇ ਸਾਡੇ ਨਗਰ ਵਾਸਤੇ, ਨਗਰ ਦੀਆਂ ਸੰਗਤਾਂ ਵਾਸਤੇ ਉਹ ਜਿਹੜਾ ਇੱਕ ਪਿੰਡ ਦੇ ਵਿੱਚ ਮਸੀਹੇ ਦੇ ਤੌਰ ਤੇ ਉਹਨੇ ਕੰਮ ਕੀਤਾ ਵਾ ਤੇ ਗਾਂਹ ਆਉਣ ਵਾਲੇ ਸਮੇਂ 'ਚ ਵੀ ਕਰਦਾ ਹੀ ਰਹੂਗਾ।
ਵੇਖੋ, ਮੇਰਾ ਨਾਂ ਕਸ਼ਮੀਰ ਸਿੰਘ ਆ, ਮੇਰਾ ਇਹੀ ਪਿੰਡ ਮੀਆਂਪੁਰ ਆ, ਇੱਥੇ ਮੇਰੀ ਰਿਹਾਇਸ਼ ਆ। ਜਿਹੜੀ ਤੁਸੀਂ ਗੈਂਗਸਟਰ ਦੀ ਗੱਲ ਕਰਦੇ ਜੇ, ਪਹਿਲਾਂ ਗੱਲ ਤੇ ਮੈਂ ਪੁੱਛੂਗਾ ਵੀ ਇਹ ਕਹਿੰਦਾ ਕੌਣ ਆ? ਜਿਹੜਾ ਬੰਦਾ ਇਹ ਸਵਾਲ ਕਰਦਾ ਆ ਸਾਡੇ ਬੰਦੇ ਤੇ, ਪਹਿਲਾਂ ਉਹਨੂੰ ਇਹਨੂੰ ਇਹ ਪੁੱਛੋ ਕਿ ਜਿਹੜਾ ਸਾਡੇ ਤੇ ਸਵਾਲ ਕਰਦਾ ਉਹ ਬੰਦਾ ਕੌਣ ਆ। ਪਹਿਲਾਂ ਦੱਸੋ ਕਿਹੜਾ, ਕਿਹਨੇ ਤੁਹਾਨੂੰ ਇਹ ਸਵਾਲ ਕੀਤਾ, ਜਿਹੜਾ ਕੌਣ ਮੀਡੀਆ 'ਚ ਕਹਿ ਰਿਹਾ, ਉਹਦਾ ਆਪਣਾ ਕਿਰਦਾਰ ਕੀ ਆ? ਦੇਖੋ, ਸਭ ਤੋਂ ਪਹਿਲਾਂ ਆਪਾਂ ਕੋਈ ਸਵਾਲ ਕਰਦੇ, ਮੰਨ ਲਓ ਮੈਂ ਤੁਹਾਡੇ ਬਾਰੇ ਜਾਂ ਕਿਸੇ ਬਾਰੇ ਪੁੱਛਦਾ, ਪਹਿਲਾਂ ਮੈਨੂੰ ਆਪਣੇ ਕਿਰਦਾਰ ਬਾਰੇ ਤੇ ਝਾਤ ਮਾਰਨੀ ਪਊਗੀ ਨਾ। ਦੇਖੋ, ਜੇ ਆਪਾਂ ਜਿਹੜੇ ਬੰਦੇ ਸਵਾਲ ਕਰਦੇ, ਅੱਜ ਮੈਨੂੰ ਪਤਾ ਜਿਹੜੇ ਤੁਸੀਂ ਸਵਾਲ ਕਰਦੇ, ਤਕਰੀਬਨ ਆਪਾਂ ਰਾਜੇ ਵੜਿੰਗ ਦੀਆਂ ਵੀਡੀਓ ਵੇਖਦੇ ਆ, ਚਾਹੇ ਆਪਾਂ ਵੇਖਦੇ ਆ ਜਸ ਬੁਰਜ ਨੇ, ਹਰਮੀਤ ਨੇ, ਇਹਨਾਂ ਦੇ ਆਪਣੇ ਕਿਰਦਾਰ ਕੀ ਆ? ਇਹ ਕਿਸੇ ਤੇ ਇਲਜ਼ਾਮ ਲਾਉਂਦੇ ਆ। ਵੇਖੋ, ਦੋ ਹਜ਼ਾਰ ਦੋ ਦੇ ਵਿੱਚ ਜੇ ਹਰਮੀਤ ਨੇ ਇਲੈਕਸ਼ਨ ਲੜੀ ਇਲਾਕੇ ਦੇ ਵਿੱਚੋਂ, ਤੁਸੀਂ ਵੇਖੋ ਵੀ ਜੇ ਕੋਈ ਬੰਦਾ ਦੋ ਨੰਬਰ ਦਾ ਕੰਮ ਕਰਦਾ ਵਾ ਤੇ ਜਾਇਦਾਦ ਲਈ ਕਰਦਾ ਨਾ। ਜੇ ਉਹਦੀ ਜਾਇਦਾਦ ਤੁਸੀਂ ਇਹਨਾਂ ਦੀ ਚੈੱਕ ਕਰੋ ਵੀ ਦੋ ਹਜ਼ਾਰ ਦੋ ਤੋਂ ਲੈ ਕੇ ਹਰਮੀਤ ਸਿੰਘ ਦੀ ਹੁਣ ਤੱਕ ਜਾਇਦਾਦ ਕਿੰਨੀ ਆ, ਤੇ ਇਹਦੀ ਬਾਹਰ ਦੀ ਚੈੱਕ ਕਰ ਲਓ ਜਾਇਦਾਦ ਕਿੰਨੀ ਆ। ਤੁਹਾਨੂੰ ਆਪਣੇ ਆਪ ਜਿਹੜਾ ਵਾ ਸ਼ੀਸ਼ੇ ਵਾਂਗੂ ਸਾਰੀ ਚੀਜ਼ ਤਸਵੀਰ ਜਿਹੜੀ ਆ ਸਾਹਮਣੇ ਆ ਜਾਊਗੀ। ਇਲਜ਼ਾਮ ਲਾਉਣੇ ਬੜੇ ਸੌਖੇ ਆ, ਸਾਬਤ ਕਰਨੇ ਬੜੇ ਔਖੇ ਆ। ਪਰ ਆਪਾਂ ਪੇਪਰ ਵਰਕ ਦੀ ਜਾਂ ਟੇਬਲ ਟਾਕ ਦੀ ਗੱਲ ਕਰੀਏ ਫਿਰ ਪਤਾ ਲੱਗਦਾ। ਸਟੇਜਾਂ ਤੇ ਤਾਂ ਆਪਾਂ ਜੋ ਮਰਜ਼ੀ ਜਿਹੜੇ ਮਰਜ਼ੀ ਖਿਲਾਫ ਬੋਲ ਦੋ, ਕੋਈ ਗੱਲ ਨਹੀਂ, ਆਪਾਂ ਮੈਂ ਵੀ ਇਲਜ਼ਾਮ ਲਾ ਦੇਣਾ, ਪਰ ਸਾਡਾ ਇੰਨਾ ਕਿਰਦਾਰ ਨਹੀਂ ਕਿ ਅਸੀਂ ਕਿਸੇ ਤੇ ਇਲਜ਼ਾਮ ਲਾਉਣੇ ਆ। ਤੁਸੀਂ ਆਪ ਜਾ ਕੇ ਉਹਨਾਂ ਪੁੱਛੋ ਵੀ ਤੁਹਾਡੀ ਜਾਇਦਾਦ ਹੁਣ ਕਿੰਨੀ ਤੇ ਉਦੋਂ ਕਿੰਨੀ ਆ। ਜੇ ਉਹਦਾ ਘਰ ਹੈ ਤੇ ਇੱਥੇ ਨਾਲ ਹੀ ਉਹਦਾ ਘਰ ਆ, ਉਹਦੇ ਜਾ ਕੇ ਵੇਖ ਲਓ ਵੀ ਅੱਜ ਵੀ ਉਹਦੇ ਬਾਲਿਆਂ ਦੀ ਛੱਤ ਆ। ਜੇ ਤੇ ਤੁਸੀਂ ਇਲਜ਼ਾਮ ਲਾਉਂਦੇ ਪਏ ਨੇ ਜਾਇਦਾਦ ਇਕੱਠੀ ਕਰਨ ਵਾਸਤੇ, ਕੋਈ ਕਹਿੰਦਾ ਸੁਪਾਰੀ, ਇੱਕ ਵੀ ਬੰਦਾ ਕੋਈ ਸਾਡੇ ਤਰਨਤਾਰਨ ਹਲਕੇ ਦਾ ਇੱਕ ਵੀ ਬੰਦਾ ਮੀਡੀਆ ਸਾਹਮਣੇ ਆਣ ਕੇ ਕਹਿ ਦੇ ਕਿ ਮੈਂ ਇਹਦੇ ਕੋਲ ਇਹਨੇ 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 ਕਿਸੇ ਤੋਂ ਪੈਸਾ ਲਿਆ ਹੋਵੇ, ਚਾਹੇ ਕਿਸੇ ਤੇ ਕੋਈ ਵੀ ਇੱਕ ਵੀ ਬੰਦਾ ਇਲਜ਼ਾਮ ਲਾਵੇ ਨਾ, ਸਟੇਜਾਂ ਤੇ ਇੱਕ ਮੰਤਰੀ ਬੋਲ ਕੇ ਚੱਲ ਜਾਂਦਾ ਤੇ ਆਪਾਂ ਮੈਂ ਵੀ ਬੋਲ ਦਿੰਦਾ ਉਹਦੇ ਕਿਸੇ ਦੇ ਖਿਲਾਫ, ਪਰ ਸਾਡਾ ਸਾਨੂੰ ਇਹ ਇਜਾਜ਼ਤ ਨਹੀਂ ਹੈ ਵੀ ਅਸੀਂ ਕਿਸੇ ਦੇ ਕਿਰਦਾਰ ਦੇ ਖਿਲਾਫ ਬੋਲੀਏ। ਪਰ ਇਹ ਚੀਜ਼ਾਂ ਜਿਹੜੀਆਂ ਵਾ, ਇਹ ਚੀਜ਼ਾਂ ਸਾਨੂੰ ਸਾਬਤ ਕਰਨੀਆਂ ਪੈਣਗੀਆਂ, ਨਾ ਕਿ ਸਟੇਜਾਂ ਤੇ ਬੋਲ ਕੇ ਆਪਾਂ ਘਰ ਚੱਲ ਜਾਈਏ। ਮੈਂ ਤਾਂ ਉਹੀ ਕਹਿੰਦਾ ਨਾ ਵੀ ਪਹਿਲਾਂ ਜਿਹੜੇ ਸਵਾਲ ਕਰਦੇ ਨਾ ਉਹਨਾਂ ਦੇ ਕਿਰਦਾਰ ਚੈੱਕ ਕੀਤਾ ਜਾਵੇ।
ਕੋਈ ਚੰਗੇ ਕਿਰਦਾਰ ਵਾਲਾ ਸਵਾਲ ਕਰੇ ਤਾਂ ਸਵਾਲ ਦਾ ਜਵਾਬ ਦੇਣਾ ਸਾਡਾ ਬਣ- ਫਰਜ਼ ਬਣਦਾ ਵਾ। ਅਸੀਂ ਪਿੰਡ ਦੇ ਵਸਨੀਕ ਆ, ਅਸੀਂ ਉਹ ਬਚਪਨ ਤੋਂ ਲੈ ਕੇ ਜਾਣਦੇ ਆ। ਮੇਰੇ ਨਾਲ ਕੋਈ ਛੇ ਸੱਤ ਸਾਲ ਪਿੱਛੇ ਪੜ੍ਹਦਾ ਹੁੰਦਾ ਸਕੂਲ ਦੇ ਵਿੱਚ, ਇਹਦੇ ਸਿਸਟਰ ਸਾਡੇ ਨਾਲ ਪੜ੍ਹਦੀ ਹੁੰਦੀ ਸੀ, ਸਾਨੂੰ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਜਾਣਦੇ ਆ। ਪਰ ਸਾਨੂੰ ਉਹ ਸਵਾਲ ਤੇ ਬੰਦਾ ਕਰਨ ਵਾਲਾ ਕਿਰਦਾਰ ਆਪਣੇ ਚੰਗੇ ਕਿਰਦਾਰ ਦਾ ਬੰਦਾ ਹੋਵੇ, ਅਸੀਂ ਜਵਾਬ ਦੇਣਾ ਬਣਦਾ ਵੀ ਹੈ। ਪਹਿਲੀ ਗੱਲ ਤਾਂ ਅਸੀਂ ਜਵਾਬ ਦੇਣਾ ਸਭ ਸਮਝਦੇ ਵੀ ਨਹੀਂ ਉਹ ਬੰਦੇ ਨੂੰ ਜਵਾਬ ਦਈਏ ਜਿਹੜੇ ਬੰਦਿਆਂ ਨੇ ਖੁਦ ਕਿਸੇ ਸਮੇਂ ਤੇ ਇਹਨਾਂ ਨੂੰ ਵਰਤਿਆ ਸੀ, ਅੱਜ ਉਹਦੇ ਖਿਲਾਫ ਹੋਏ ਆ। ਉਹ ਹਾਂ, ਇਹ ਸਵਾਲ ਬਣਦਾ ਉਹਨਾਂ ਨੂੰ ਕਰਨਾ। ਤੁਸੀਂ ਉਹਨਾਂ ਨੂੰ ਸਵਾਲ ਕਰੋ ਵੀ ਜਦੋਂ ਤੁਹਾਡੇ ਇਲੈਕਸ਼ਨ ਦੇ ਵਿੱਚ ਉਹ ਇੱਕ ਤੁਹਾਡੀ ਮਦਦ ਕਰਦਾ ਸੀ ਉਦੋਂ ਸਹੀ ਸੀ। ਹਰਮੀਤ ਸਿੰਘ ਨੂੰ ਪੁੱਛੋ ਵੀ ਦੋ ਵਾਰ ਇਲੈਕਸ਼ਨ ਤੇਰੇ ਨਾਲ ਉਹਨੇ ਲੜੀ ਆ, ਸਰਦਾਰ ਜਸਬੀਰ ਸਿੰਘ ਡਿੰਪਾ ਜੀ ਆ, ਉਹਨਾਂ ਨਾਲ ਇਲੈਕਸ਼ਨ ਨੇ ਲੜੀ ਆ। ਉਹਨਾਂ ਪੁੱਛਿਆ ਤੁਹਾਡੀ ਇਲੈਕਸ਼ਨ ਦੇ ਵਿੱਚ ਜਦੋਂ ਮਦਦ ਕਰਦਾ ਸੀ ਉਦੋਂ ਬਾਠ ਸਹੀ ਸੀ, ਅੱਜ ਉਹ ਆਪੋਜੀਸ਼ਨ ਚੱਲ ਗਿਆ ਤੇ ਅੱਜ ਉਹ ਬਾਠ ਮਾੜਾ ਹੋ ਗਿਆ। ਇਹ ਨਹੀਂ ਗੱਲ ਹੁੰਦੀ, ਇਹ ਨਹੀਂ ਆਪਣੇ ਮਤਲਬ ਵਾਸਤੇ ਸਾਰੀਆਂ ਗੱਲਾਂ ਕਰੋ।